ਵਾਲ ਟੁੱਟਦੇ ਹੋਣ, ਝੜਦੇ ਹੋਣ, ਸਿੱਕਰੀ ਹੋਵੇ, ਵਧ ਨਹੀਂ ਰਹੇ, ਉਮਰ ਤੋਂ ਪਹਿਲਾਂ ਸਫੇਦ ਹੋ ਗਏ, ਇਹ ਤੇਲ ਇੱਕ ਇਸ ਤਰ੍ਹਾਂ ਦਾ ਅੰਮ੍ਰਿਤ ਹੈ ਜੋ ਕਿ ਤੁਹਾਡੇ ਵਾਲਾਂ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਖਤਮ ਕਰਕੇ ਮਜ਼ਬੂਤ, ਚਮਕਦਾਰ ਅਤੇ ਲੰਬਾ ਬਣਾਉਣ ਵਿੱਚ ਹੈਲਪ ਕਰੇਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ YouTube channel The Real Struggle ਦੇ ਵਿੱਚ। ਅੱਜ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਜੀ, ਅਸੀਂ ਇੱਕ ਜਾਦੂਈ ਤੇਲ ਬਣਾਇਆ ਹੈ ਜੀ ਵਾਲਾਂ ਦੇ ਲਈ। ਪਹਿਲਾਂ ਤਾਂ ਸਾਰੀਆਂ ਜੜੀਆਂ ਬੂਟੀਆਂ ਇਸ ਤਰੀਕੇ ਨਾਲ ਜੰਗਲ ਵਿੱਚੋਂ ਜਾ ਕੇ ਅਸੀਂ ਐਕਸਟਰੈਕਟ ਕੀਤੀਆਂ ਨੇ। ਸੋ ਉਸ ਤੋਂ ਬਾਅਦ ਉਹਨਾਂ ਨੂੰ ਚੰਗੀ ਤਰੀਕੇ ਨਾਲ ਧੋ ਕੇ, ਸੁਕਾ ਕੇ ਅਤੇ ਜਿੰਨੇ ਵੀ ਆਪਾਂ ਨੇ ਪੱਤੇ ਯੂਜ਼ ਕੀਤੇ ਨੇ, ਜੋ ਵੀ ਹੈ, ਉਹ ਤੁਹਾਨੂੰ ਤੇਲ ਦੀ ਬੈਕ ਸਾਈਡ ਜਿਹੜਾ ਆਪਣਾ ਡਿਸਕ੍ਰਿਪਸ਼ਨ ਆ ਨਾ, ਉੱਥੇ ਤੁਹਾਨੂੰ ਲਿਖਿਆ ਮਿਲ ਜੂਗਾ ਵੀ ਕਿਹੜੇ ਕਿਹੜੇ ਇੰਗਰੀਡੀਐਂਟਸ ਆ। ਬਾਕੀ ਦੇਖ ਲਓ, ਤੁਹਾਡੇ ਸਾਹਮਣੇ ਆ ਜੋ ਵੀ ਹੈ ਨਾ। ਇਹ ਵਾਲੇ ਇੰਗਰੀਡੀਐਂਟਸ ਆਪਾਂ ਨੇ ਯੂਜ਼ ਕੀਤੇ ਆ ਜੀ ਤੇਲ ਬਣਾਉਣ ਵਾਸਤੇ। ਅਤੇ ਬਾਕੀ ਸਾਰੀ ਰੈਸਿਪੀ ਸਾਡੀ ਸੀਕਰੇਟ ਹੈ ਨਾ, ਅਸੀਂ ਦੱਸ ਨਹੀਂ ਸਕਦੇ ਕਿਉਂਕਿ ਅਸੀਂ ਇਸ ਤੇਲ ਨੂੰ ਹੁਣ ਕਮਰਸ਼ੀਅਲਾਈਜ਼ ਕਰਨ ਦਾ ਫੈਸਲਾ ਲਿਆ ਏ ਅਤੇ ਅਸੀਂ ਦਾ ਰੀਅਲ ਨੈਕਟਰ ਰੱਖਿਆ ਇਸ ਤੇਲ ਦਾ ਨਾਮ। ਸੋ ਜੇ ਤੁਸੀਂ ਪਰਚੇਜ਼ ਕਰਨਾ ਆ, ਕਰ ਸਕਦੇ ਹੋ ਤੇਲ ਸਾਡੇ ਤੋਂ। ਅਤੇ ਦੇਖੋ ਤੁਸੀਂ, ਮਿਹਨਤ ਦਿਖਾ ਰਹੇ ਹਾਂ ਤੁਹਾਨੂੰ ਕਿ ਤੇਲ ਬਣਾਉਣ ਪਿੱਛੇ ਮਿਹਨਤ ਕਿੰਨੀ ਜ਼ਿਆਦਾ ਆਈ ਹੈ। ਹੁਣ ਦੇਖੋ ਧੁੱਪ ਹੈ ਤੁਹਾਡੇ ਸਾਹਮਣੇ ਹੈ ਨਾ, ਦਿਨ ਦਾ ਟਾਈਮ ਹੈ, ਧੁੱਪ ਹੈ। ਇਹਨੂੰ ਪ੍ਰੋਸੈਸ ਕਰਦੇ ਕਰਦੇ ਸਾਨੂੰ ਰਾਤ ਹੋ ਜਾਣੀ ਹੈ ਅਤੇ ਅਸੀਂ ਹਨੇਰੇ ਦੇ ਵਿੱਚ ਪੂਰੇ ਰਾਤ ਦੇ ਸਾਢੇ ਬਾਰਾਂ ਵਜੇ ਅਸੀਂ ਕੜਾਹੀ ਚੜ੍ਹਾਈ ਸੀ। ਮਤਲਬ ਪੂਰਾ ਦਿਨ ਲੱਗ ਗਿਆ ਸੀ ਪੱਤਿਆਂ ਨੂੰ ਧੋ ਕੇ, ਸੁਕਾ ਕੇ, ਮਿਕਸਰ ਗ੍ਰਾਈਂਡਰ ਦੇ ਵਿੱਚ ਜੋ ਵੀ ਕਰਨਾ ਸੀ ਨਾ, ਮਤਲਬ ਉਹਨੂੰ ਪੇਸਟ ਦੇ ਫੋਰਮ ਦੇ ਵਿੱਚ ਕਨਵਰਟ ਕਰਕੇ ਅਤੇ ਪ੍ਰੋਸੈਸਿੰਗ ਕਰਨ ਨੂੰ ਪੂਰਾ ਦਿਨ ਲੱਗ ਗਿਆ। ਸੋ ਮਿਹਨਤ ਬਹੁਤ ਜ਼ਿਆਦਾ ਆ ਜੀ। ਬਾਕੀ ਜਿਹੜੇ ਤੇਲ ਯੂਜ਼ ਕੀਤੇ ਗਏ ਨੇ ਇਹਦੇ ਵਿੱਚ, ਉਹ ਪਿਓਰ ਤੇਲ ਨੇ ਸੌ ਪਰਸੈਂਟ, ਕੋਈ ਵੀ ਇਸ ਤਰ੍ਹਾਂ ਦਾ ਨਹੀਂ ਹੈਗਾ ਵੀ ਆਪਾਂ ਮਾਰਕੀਟ 'ਚੋਂ ਇੱਦਾਂ ਹੀ ਖਰੀਦ ਕੇ ਤੇਲ ਪਾ ਦਿੱਤਾ। ਅਤੇ ਇਹ ਡਰਾਈ ਇੰਗਰੀਡੀਐਂਟ ਹੈ ਜੀ, ਜਿਹਦੇ ਵਿੱਚ ਬੀਜ ਹੋ ਗਏ ਜਾਂ ਫਿਰ ਆਪਣੇ ਮਸਾਲੇ ਹੋ ਗਏ ਕਈ ਤਰ੍ਹਾਂ ਦੇ ਹੈ ਨਾ, ਅਤੇ ਕਈ ਸੀਕਰੇਟ ਇੰਗਰੀਡੀਐਂਟਸ ਪਏ ਹੋਏ ਨੇ ਇਸ ਤੇਲ ਦੇ ਵਿੱਚ ਜੋ ਕਿ ਵਾਲਾਂ ਦੀ ਸਿਹਤ ਵਾਸਤੇ ਬਹੁਤ ਵਧੀਆ ਨੇ। ਅਤੇ ਦੇਖੋ ਜੀ, ਡਰਾਈ ਇੰਗਰੀਡੀਐਂਟ ਦਾ ਪੂਰਾ ਵੱਡਾ ਭਾਂਡਾ ਆਪਣਾ, ਕਹਿ ਸਕਦੇ ਹਾਂ ਕਿ ਦੋ ਢਾਈ ਕਿੱਲੋ ਦਾ ਇਹ ਭਾਂਡਾ ਸੀ ਜਿਹੜਾ ਪੂਰਾ ਭਰ ਗਿਆ ਸੀ। ਅਤੇ ਆਪਣੇ ਫਰੈਸ਼ ਇੰਗਰੀਡੀਐਂਟਸ ਦੀ ਦੇਖ ਲਓ, ਵੀਹ ਕਿੱਲੋ ਦੀ ਬਾਲਟੀ ਆਪਣੀ ਆਲਮੋਸਟ ਫੁੱਲ ਸੀ ਹੈ ਨਾ, ਮਤਲਬ ਅਠਾਰਾਂ ਸਤਾਰਾਂ ਤੋਂ ਅਠਾਰਾਂ ਕਿੱਲੋ ਆਪਣੇ ਫਰੈਸ਼ ਇੰਗਰੀਡੀਐਂਟ ਸੀਗੇ ਜਿਹੜੇ ਆਪਾਂ ਆਇਲ ਦੇ ਵਿੱਚ ਐਡ ਕੀਤੇ ਨੇ। ਅਤੇ ਤੁਸੀਂ ਦੇਖ ਹੀ ਲਏ ਨੇ, ਮੰਜਾ ਭਰ ਕੇ, ਦੋ ਮੰਜੇ ਭਰ ਕੇ ਸੀਗੇ ਅਤੇ ਇੱਕ ਟੋਕਰੀ ਭਰ ਕੇ ਇੰਗਰੀਡੀਐਂਟ ਸੀਗੇ। ਸੋ ਇਹ ਤੇਲ ਸਾਡੀ ਮਨੀ ਬੈਕ ਗਾਰੰਟੀ ਹੈ ਜੀ ਇਸ ਤੇਲ ਦੇ ਉੱਪਰ। ਜੇ ਤੁਸੀਂ ਇਹ ਤੇਲ ਖਰੀਦਦੇ ਹੋ ਤਾਂ, ਔਰ ਅਗਰ ਇਹ ਤੁਹਾਡੇ ਲਈ ਕੰਮ ਨਹੀਂ ਕਰਦਾ ਤਾਂ ਤੁਹਾਡੇ ਅਸੀਂ ਪੂਰੇ ਪੈਸੇ ਵਾਪਸ ਕਰਾਂਗੇ, ਠੀਕ ਹੈ ਨਾ ਜੀ। ਦਾ ਰੀਅਲ ਨੈਕਟਰ ਇਸ ਤੇਲ ਦਾ ਆਪਾਂ ਨੇ ਨਾਮ ਰੱਖਿਆ ਹੈ, ਜਿਸ ਦਾ ਮਤਲਬ ਬਣਦਾ ਹੈ ਪਰਮਾਤਮਾ ਦਾ ਦਿੱਤਾ ਹੋਇਆ ਅੰਮ੍ਰਿਤ। ਸੋ ਇਹ ਅੰਮ੍ਰਿਤ ਹੀ ਹੈ ਜੀ, ਅੰਮ੍ਰਿਤ ਦੀ ਤਰ੍ਹਾਂ ਹੀ ਤੁਹਾਡੇ ਕੇਸਾਂ ਦੇ ਲਈ ਇਹਨੇ ਕੰਮ ਕਰਨਾ ਆ। ਅਤੇ ਹੁਣ ਇਸ ਦੇਖ ਲਓ ਟਾਈਮ ਤੁਸੀਂ, ਤੁਹਾਨੂੰ ਆਸੇ-ਪਾਸੇ ਦੀ ਲਾਈਟਨਿੰਗ ਤੋਂ ਅੰਦਾਜ਼ਾ ਹੁੰਦਾ ਹੋਣਾ ਕਿ ਇਹ ਡੇ ਦਾ ਟਾਈਮ ਨਹੀਂ ਹੈਗਾ, ਇਹ ਨਾਈਟ ਦਾ ਟਾਈਮ ਆ, ਹੈ ਨਾ। ਆਲਮੋਸਟ ਸਾਢੇ ਬਾਰਾਂ ਦਾ ਟਾਈਮ ਸੀ ਇਹ। ਅਤੇ ਅਸੀਂ ਉਸ ਦਿਨ ਰਾਤ ਨੂੰ ਤਿੰਨ ਵਜੇ, ਸਾਢੇ ਤਿੰਨ ਵਜੇ ਸਾਡੀ ਭੱਠੀ ਬੰਦ ਹੋਈ ਸੀ, ਚਾਰ ਵਜੇ ਅਸੀਂ ਸੁੱਤੇ ਸੀ, ਹੈ ਨਾ।
ਸੋ ਮਿਹਨਤ ਬਹੁਤ ਜ਼ਿਆਦਾ ਆ, ਪਲੀਜ਼ ਸਪੋਰਟ ਕਰਿਓ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਅਤੇ ਦੇਖੋ, ਆਪਾਂ ਫਰੈਸ਼ ਇੰਗਰੀਡੀਐਂਟਸ ਐਡ ਕਰ ਰਹੇ ਹਾਂ ਤੇਲ ਦੇ ਵਿੱਚ, ਅਤੇ ਉਸ ਤੋਂ ਬਾਅਦ ਇਹਨੂੰ ਇੱਕ ਮਿੱਥੇ ਹੋਏ ਸਮੇਂ ਦੇ ਲਈ ਆਪਾਂ ਇਹਨੂੰ ਅੱਗ ਦੇ ਉੱਤੇ ਰੱਖ ਕੇ ਪਕਾਵਾਂਗੇ। ਅਤੇ ਲਗਾਤਾਰ ਜਿੱਦਾਂ ਆਪਾਂ ਖੋਆ ਕੱਢਦੇ ਹੁੰਦੇ ਹਾਂ ਨਾ, ਲਗਾਤਾਰ ਇਹਦੇ ਅੰਦਰ ਜਿਹੜਾ ਹੈਗਾ ਆਪਣਾ ਖੁਰਚਣਾ ਉਹ ਚੱਲੂਗਾ, ਤਾਂ ਕਿ ਕੋਈ ਵੀ ਇੰਗਰੀਡੀਐਂਟ ਥੱਲੇ ਨਾ ਲੱਗੇ ਜਾਂ ਤੇਲ ਜਲੇ ਨਾ, ਹੈ ਨਾ। ਸੋ ਤੁਸੀਂ ਦੇਖ ਲਓ ਵੀ ਫਲੇਮ ਕਿੰਨੀ ਕੁ ਆ, ਬਿਲਕੁਲ ਲੋ ਫਲੇਮ ਆ, ਹੈ ਨਾ। ਅਤੇ ਆਪਾਂ ਨੇ ਮਤਲਬ ਤਿੰਨ ਬੈਚਿਸ ਵਿੱਚ ਇਹ ਤੇਲ ਤਿਆਰ ਹੋਇਆ ਸੀ। ਦੋ ਬੈਚ ਸੀਗੇ ਆਪਣੇ ਫਰੈਸ਼ ਇੰਗਰੀਡੀਐਂਟਸ ਦੇ, ਤੀਸਰਾ ਬੈਚ ਸੀਗਾ ਆਪਣਾ ਡਰਾਈ ਇੰਗਰੀਡੀਐਂਟਸ ਦਾ। ਅਤੇ ਇਹ ਕਰ ਰਹੇ ਨੇ, ਮਤਲਬ ਸ਼ੁਰੂ ਕਰ ਦਿੱਤਾ ਆ ਤੇਲ ਨੂੰ ਆਪਾਂ ਨੇ ਹਿਲਾਉਂਦੇ ਰਹਿਣਾ ਲਗਾਤਾਰ। ਇਹ ਨਹੀਂ ਹੈਗਾ ਵੀ ਆਪਾਂ ਇਸ ਤਰ੍ਹਾਂ ਨਹੀਂ ਛੱਡ ਕੇ ਪਰੇ ਹੋ ਸਕਦੇ ਹੈਗੇ ਤੇਲ ਨੂੰ। ਦੇਖੋ, ਬਿਲਕੁਲ ਲੋ ਫਲੇਮ, ਜਿੰਨੀ ਮਤਲਬ ਭੱਠੀ ਦੀ ਲੋ ਤੋਂ ਲੋ ਹੋ ਸਕਦੀ ਹੈ, ਲੋਐਸਟ ਫਲੇਮ ਇਹੀ ਹੈ। ਅਤੇ ਤੁਸੀਂ ਤੇਲ ਦਾ ਦੇਖ ਲਓ, ਕਲਰ ਚੇਂਜ ਹੋਣਾ ਸਟਾਰਟ ਹੋ ਗਿਆ। ਅਤੇ ਵੈਸੇ ਬਣਾ ਤਾਂ ਤੁਸੀਂ ਘਰੇ ਵੀ ਸਕਦੇ ਹੋ ਇਹਨੂੰ ਤੇਲ ਨੂੰ, ਲੇਕਿਨ ਇਹਦੀ ਮਿਹਨਤ ਬਹੁਤ ਜ਼ਿਆਦਾ ਆ। ਕਈ ਚੀਜ਼ਾਂ ਇਸ ਤਰ੍ਹਾਂ ਦੇ ਨੇ, ਕਈ ਫੈਕਟਰ ਜੋ ਬਿਲਕੁਲ ਧਿਆਨ 'ਚ ਰੱਖਣੇ ਪੈਂਦੇ ਨੇ। ਥੋੜ੍ਹੀ ਜਿਹੀ ਚੁੱਕ ਹੋ ਗਈ, ਤੁਹਾਡਾ ਤੇਲ ਜਲ ਗਿਆ ਜਾਂ ਫਿਰ ਤੁਹਾਡੇ ਇੰਗਰੀਡੀਐਂਟ ਥੱਲੇ ਲੱਗ ਗਏ, ਪ੍ਰੋਪਰਲੀ ਤੁਹਾਡੇ ਤੋਂ ਉਹਦੀ ਪ੍ਰੋਸੈਸਿੰਗ ਨਹੀਂ ਹੋ ਪਾਈ, ਤਾਂ ਤੇਲ ਦਾ ਤੁਹਾਡਾ ਉਹ ਰਿਜ਼ਲਟ ਨਹੀਂ ਆ ਪਾਉਣਾ ਜਿਹੜਾ ਕਿ ਇੱਕ ਜਿੱਦਾਂ ਹੁਣ ਅਸੀਂ ਤਾਂ ਐਕਸਪਰਟ ਆ ਨਾ, ਅਸੀਂ ਤਾਂ ਪਿਛਲੇ ਦਸ ਸਾਲ ਤੋਂ ਇਹ ਤੇਲ ਬਣਾ ਕੇ ਸੇਲ ਕਰ ਰਹੇ ਹਾਂ, ਪਰ ਹੁਣ ਅਸੀਂ ਕਮਰਸ਼ੀਅਲਾਈਜ਼ ਕਰ ਰਹੇ ਹਾਂ ਇਸ ਤੇਲ ਨੂੰ, ਮਾਰਕੀਟ ਵਿੱਚ ਅਸੀਂ ਲਾਂਚ ਕਰ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਕਿ ਸਾਡਾ ਸਾਥ ਦਿਓ, ਤੇਲ ਵੱਧ ਤੋਂ ਵੱਧ ਖਰੀਦੋ, ਕਿਉਂਕਿ ਇਨਸਾਨ ਦੀ ਬਿਊਟੀ ਤੇ ਕੇਸਾਂ ਨਾਲ ਹੀ ਹੁੰਦੀ ਹੈ ਜੀ, ਵਾਲਾਂ ਤੋਂ ਬਿਨਾਂ ਇਹ ਇਨਸਾਨ ਦੀ ਬਿਊਟੀ ਖਤਮ ਹੋ ਜਾਂਦੀ ਆ। ਸੋ ਇਹ ਤੇਲ ਦੇ ਨਾਲ ਜੇ ਕੋਈ ਗੰਜਾ ਵੀ ਹੈ, ਬਸ ਬਾਈ ਬਰਥ ਨਾ ਹੋਵੇ ਗੰਜਾ, ਹੈ ਨਾ, ਜਿਹਦੇ ਕੇਸ ਝੜ ਗਏ ਨੇ ਕਿਸੇ ਕਾਰਨ, ਏਜ ਫੈਕਟਰ 'ਤੇ ਆ ਕੇ ਇੱਕ ਆਪਣੀ ਬਾਡੀ ਆਪਣਾ ਕੋਲੇਜਨ ਫਾਈਬਰ ਆਪਾਂ ਨੂੰ ਆਪਣੀ ਬਾਡੀ ਕੈਰਾਟਿਨ ਦੇਣਾ ਬੰਦ ਕਰ ਦਿੰਦੀ ਆ। ਕੋਲੇਜਨ ਫਾਈਬਰ ਹੁੰਦੇ ਆ ਨਾ, ਇਲਾਸਟਿਨ ਫਾਈਬਰ, ਉਹ ਟਾਈਮ 'ਤੇ ਆ ਕੇ ਪ੍ਰੋਡਿਊਸ ਕਰਨਾ ਬੰਦ ਕਰ ਦਿੰਦੀ ਹੈ। ਸੋ ਉਹਦੇ ਕਰਕੇ ਆਪਣੀ ਸਕਿਨ ਅਤੇ ਹੇਅਰ 'ਚ ਚੇਂਜਿਸ ਆਉਂਦੇ ਨੇ। ਅਤੇ ਇਹ ਦੇਖੋ, ਕਲਰ ਦੇਖੋ ਤੇਲ ਦਾ, ਬਹੁਤ ਸੋਹਣਾ ਗ੍ਰੀਨ, ਓਲਿਵ ਗ੍ਰੀਨ ਕਲਰ ਬਣਿਆ ਆ ਜੀ ਇਸ ਬੈਚ ਦਾ। ਅਤੇ ਬਾਕੀ ਹੱਥਾਂ ਦਾ ਹਾਲ ਦੇਖ ਲਓ ਤੁਸੀਂ, ਹੈ ਨਾ, ਪ੍ਰੋਸੈਸਿੰਗ ਟਾਈਮ ਦੇਖੋ, ਨੀਲ ਪਏ ਪਏ ਨੇ ਹੱਥਾਂ 'ਤੇ, ਹੈ ਨਾ, ਨਾਈਫ ਚਲਾ ਚਲਾ ਕੇ ਸਾਰਾ ਦਿਨ। ਅਤੇ ਦੇਖੋ ਕਿੱਡੇ ਕਿੱਡੇ ਕੱਟਸ ਲੱਗ ਗਏ, ਛਾਲੇ ਹੋ ਗਏ ਸੀ, ਮੇਰੇ ਵੀ ਹੱਥਾਂ 'ਤੇ ਛਾਲੇ ਹੋ ਗਏ ਸੀ, ਲੇਕਿਨ ਮੈਂ ਆਪਣੇ ਹੱਥ ਤੁਹਾਨੂੰ ਦਿਖਾਏ ਨਹੀਂ ਹੈਗੇ ਇਹਦੇ ਅੰਦਰ, ਵੀਡੀਓ ਦੇ ਅੰਦਰ। ਸੋ ਮੈਂ ਤੁਹਾਨੂੰ ਦੱਸਦੀ ਸੀ ਕਿ ਇੱਕ ਏਜ ਫੈਕਟਰ 'ਤੇ ਆ ਕੇ ਨਾ ਵੀ ਮਤਲਬ ਹੇਅਰ ਲੋਸ ਹੋਣਾ ਸਟਾਰਟ ਹੋ ਜਾਂਦਾ, ਲੇਕਿਨ ਜੇ ਤੁਸੀਂ ਆਪਦਾ ਹੈਲਥ, ਆਪਦਾ ਲਾਈਫ ਸਟਾਈਲ ਵਧੀਆ ਰੱਖਦੇ ਹੋ, ਆਪਣਾ ਖਾਣ ਪੀਣ ਵਧੀਆ ਰੱਖਦੇ ਹੋ, ਆਪਣਾ ਜਿਹੜਾ ਪ੍ਰੋਡਕਟੀਵਿਟੀ ਆ ਉਹ ਵਧੀਆ ਰੱਖਦੇ ਹੋ ਯੂਜ਼ ਕਰਨ ਦੇ ਲਈ, ਹੇਅਰ ਕੇਅਰ ਵਧੀਆ ਆ ਤੁਹਾਡੀ, ਤਾਂ ਡੈਫੀਨੇਟਲੀ ਤੁਹਾਡੇ ਹੇਅਰ ਗਰੋ ਬੈਕ ਹੋ ਸਕਦੇ ਨੇ।
ਸੌਰੀ। ਤੇ ਇਹ ਆਪਣਾ ਡਰਾਈ ਇੰਗਰੀਡੀਐਂਟਸ ਦਾ ਆ ਗਿਆ ਫਾਰਮੂਲੇਸ਼ਨ। ਕੋਕੋਨਟ ਆਇਲ ਇਸ ਤਰੀਕੇ ਦੇ ਨਾਲ ਸਾਨੂੰ ਰੱਖਣਾ ਪਿਆ ਸੀ ਗਰਮ ਪਾਣੀ ਦੇ ਵਿੱਚ, ਕਿਉਂਕਿ ਉਹ ਬਿਲਕੁਲ ਜੰਮ ਚੁੱਕਿਆ ਸੀ ਤੇ ਜੰਮਿਆ ਹੋਇਆ ਕੋਕੋਨਟ ਤੁਹਾਨੂੰ ਪਤਾ ਕਿ ਨਹੀਂ ਈਜ਼ੀਲੀ ਖੁਰਦਾ। ਤੇ ਇਹ ਨੈਕਸਟ ਡੇ ਦੀ ਵੀਡੀਓ ਹੈ ਜੀ। ਉਹ ਆਪਣਾ ਜਿਹੜਾ ਆਪਾਂ ਲਾਸਟ ਨਾਈਟ ਬਣਾਇਆ ਸੀ ਬਾਲਟੀ ਦੇ ਵਿੱਚ, ਆਪਾਂ ਨੇ ਉਹ ਰੱਖਿਆ ਹੋਇਆ, ਤੇ ਨੈਕਸਟ ਡੇ ਇਹ ਆਪਾਂ ਵੀਡੀਓ ਪ੍ਰੋਸੈਸਿੰਗ ਸਟਾਰਟ ਕਰਤੀ ਸੀ ਦੁਬਾਰਾ। ਕੜਾਹੀ ਦੇ ਭੱਠੀ ਦੇ ਉੱਪਰ ਕੜਾਹੀ ਰੱਖ ਲਈ ਸੀ ਤੇ ਲਗਾਤਾਰ ਇਹ ਵੀ ਚਲਾ ਰਹੇ ਨੇ ਬੈਠ ਕੇ, ਹੈ ਨਾ, ਖੁਰਚਣਾ ਮਾਰ ਰਹੇ ਨੇ। ਤੇ ਤੁਸੀਂ ਦੇਖ ਸਕਦੇ ਹੋ ਵੀ ਮਿਹਨਤ, ਬਹੁਤ ਜ਼ਿਆਦਾ ਮਿਹਨਤ ਆਈ ਹੈ ਇਸ ਤੇਲ ਨੂੰ ਬਣਾਉਣ 'ਤੇ। ਸੋ ਸਪੋਰਟ ਕਰਿਓ ਜੀ। ਜੇ ਤੁਹਾਡੇ ਨੋਨ ਦੇ ਵਿੱਚ ਕਿਸੇ ਹੋਰ ਨੂੰ ਇਹ ਪ੍ਰੋਬਲਮ ਆ ਤਾਂ ਉਹਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਹੈ ਨਾ, ਤੇ ਸਾਡਾ ਜ਼ਰੂਰ ਸਹਿਯੋਗ ਕਰੋ। ਅਸੀਂ ਚੰਗਾ ਪ੍ਰੋਡਕਟ ਲੈ ਕੇ ਆਏ ਹਾਂ, ਔਰਗੈਨਿਕ ਪਿਓਰ ਹੋਮਮੇਡ, ਹੈ ਨਾ। ਤੁਸੀਂ ਦੇਖ ਸਕਦੇ ਹੋ, ਇਸੇ ਕਰਕੇ ਅਸੀਂ ਵੀਡੀਓ ਸ਼ੂਟ ਕੀਤੀ ਸੀ ਤਾਂ ਕਿ ਅਸੀਂ ਸਭ ਨੂੰ ਦਿਖਾ ਸਕੀਏ ਕਿ ਇਸ ਤਰੀਕੇ ਦੇ ਨਾਲ ਅਸੀਂ ਤੇਲ ਤਿਆਰ ਕੀਤਾ। ਤੇ ਦੇਖੋ, ਇਹਦਾ ਕਲਰ ਆਇਆ ਜੀ ਬਰਾਊਨ, ਹੈ ਨਾ। ਹੁਣ ਇਹ ਬਰਾਊਨ ਕਲਰ ਪਹਿਲਾਂ ਵਾਲਾ ਬਹੁਤ ਬਰਾਈਟ ਗ੍ਰੀਨ ਸੀਗਾ ਆਪਣਾ, ਇਹ ਮਿਕਸ ਹੋ ਕੇ olive green, dark green tone 'ਤੇ ਆ ਜਾਣਾ ਆਪਣਾ, ਜਣਾ ਜਾਣੀ ਜਿਹੜਾ ਫਾਈਨਲ ਕਲਰ ਆਉਣਾ ਆ ਹੇਅਰ ਕਲਰ ਦਾ, ਸੌਰੀ, ਹੇਅਰ ਆਇਲ ਦਾ। ਤੇ ਆਹ ਦੇਖੋ, ਜਿਹੜਾ ਆਪਣਾ ਫਿਲਟਰਿੰਗ ਪ੍ਰੋਸੈਸ ਆ ਗਈ। ਫਿਲਟਰੇਸ਼ਨ ਪ੍ਰੋਸੈਸ ਅਸੀਂ ਕਿਸੇ ਕਿਸ ਤਰ੍ਹਾਂ ਯੂਜ਼ ਕੀਤਾ। ਦੇਖੋ, ਕੱਪੜਾ ਅਸੀਂ ਲੈ ਕੇ ਆਏ ਸੀ, ਬਿਲਕੁਲ ਫਰੈਸ਼ ਕੱਪੜਾ ਖਰੀਦ ਕੇ ਲਿਆਏ ਸੀ, ਜਿਹੜਾ ਆਪਣਾ ਹਲਵਾਈਆਂ ਵਾਲਾ ਕੱਪੜਾ ਹੁੰਦਾ ਮਲਮਲ, ਉਹਦੇ ਅੰਦਰ ਆਪਾਂ ਨੇ ਸਾਰੇ ਇੰਗਰੀਡੀਐਂਟਸ ਤੇ ਆਇਲ ਹੀਟ ਅਪ ਕਰ ਕਰਕੇ ਪਾ ਰਹੇ ਹਾਂ ਤਾਂ ਕਿ ਚੰਗੇ ਤਰੀਕੇ ਦੇ ਨਾਲ ਜਿਹੜਾ ਹੈਗਾ ਆਇਲ ਉਹ ਨਿਕਲ ਆਵੇ। ਠੀਕ ਹੈ ਜੀ, ਇਹਦੇ 'ਤੇ ਵੀ ਬਹੁਤ ਮਿਹਨਤ ਲੱਗਦੀ ਹੈ, ਹੱਥ ਦਰਦ ਕਰਨ ਲੱਗ ਗਏ ਸੀ ਇਹਨਾਂ ਦੇ। ਤੇ ਆ ਲਓ ਜੀ, ਇਹ ਆਪਾਂ ਕਰ ਰਹੇ ਹਾਂ ਜੀ ਵੇਟ ਆਪਣੇ ਆਇਲ ਦਾ। ਤੇ ਇਹ ਦੇਖੋ, ਕਲਰ ਕਿੰਨਾ ਸੋਹਣਾ ਆਇਆ ਆਇਲ ਦਾ। ਤੇ ਸਾਡੀ ਮਨੀ ਬੈਕ ਗਰੰਟੀ ਹੈ ਜੀ, ਅਸੀਂ ਪੈਸਾ ਪੂਰਾ ਵਾਪਸ ਦੇਵਾਂਗੇ ਜੇ ਸਾਡੇ ਵਾਲਾਂ ਦੇ ਤੇਲ ਨੇ ਤੁਹਾਡੇ ਵਾਲਾਂ ਦੇ ਉੱਪਰ ਕੰਮ ਨਾ ਕੀਤਾ। ਸੋ ਇਸ ਤੇਲ ਨੂੰ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ, ਕਿਉਂਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਕੋਸਮੈਟਿਕਸ ਲਿਆ ਰਹੇ ਹਾਂ। ਜਿੱਦਾਂ ਪਿਗਮੈਂਟੇਸ਼ਨ ਤੋਂ ਇੱਕ ਕਰੀਮ ਦੀ ਫਾਰਮੂਲੇਸ਼ਨ ਅਸੀਂ ਕਰ ਲਈ ਆ, ਲੇਕਿਨ ਉਹਦਾ ਟਰਾਇਲ ਚੱਲ ਰਿਹਾ ਆ, ਹੈ ਨਾ। ਅਸੀਂ ਟਰਾਇਲ ਲਿਆ ਆ ਅਲੱਗ-ਅਲੱਗ ਸਕਿਨ ਟਾਈਪਸ ਦੇ ਉੱਪਰ ਵੀ ਚਲੋ ਪਹਿਲਾਂ ਟਰਾਇਲ ਲੈਣਾ ਜ਼ਰੂਰੀ ਹੁੰਦਾ ਆ, ਕੀ ਰਿਜ਼ਲਟ ਆ। ਆਫਟਰ that ਅਸੀਂ ਉਹਨੂੰ ਮਾਰਕੀਟ ਦੇ ਵਿੱਚ ਲਾਂਚ ਕਰਾਂਗੇ, ਤੁਹਾਡੇ ਲਈ ਇਸ ਤਰੀਕੇ ਨਾਲ ਹੀ ਵੀਡੀਓ ਬਣਾ ਕੇ ਪਾਵਾਂਗੇ। ਬਾਕੀ ਫੇਸ ਸਿਰਮਸ ਆ ਰਹੇ ਨੇ ਜੀ ਐਂਟੀ ਏਜਿੰਗ ਪ੍ਰੋਪਰਟੀਜ਼ ਦੇ ਨਾਲ। ਕੇਸਰ ਵਾਲਾ ਸਿਰਮ ਆਏਗਾ, ਐਂਟੀ ਏਜਿੰਗ ਵੀ ਹੋਏਗਾ ਤੇ ਡਰਾਈ ਸਕਿਨ ਵਾਲਿਆਂ ਦੇ ਲਈ ਬਹੁਤ ਜ਼ਿਆਦਾ ਵਧੀਆ ਹੋਏਗਾ, ਨਰਿਸ਼ਮੈਂਟ ਪ੍ਰੋਵਾਈਡ ਕਰੇਗਾ ਤੇ ਪਿਗਮੈਂਟੇਸ਼ਨ ਲਈ ਵੀ ਬਹੁਤ ਵਧੀਆ ਹੋਏਗਾ ਉਹ। ਲਓ ਜੀ, ਪੈਕਿੰਗ ਸ਼ੁਰੂ ਕਰ ਦਿੱਤੀ ਆਪਾਂ ਨੇ। ਸੋਲਾਂ ਲੀਟਰ ਟੋਟਲ ਆਪਣਾ, ਸੋਲਾਂ ਲੀਟਰ ਇੱਕ ਸੌ ਗ੍ਰਾਮ ਆਪਣਾ ਤੇਲ ਬਣਿਆ ਸੀ। ਤੇ ਆਪਾਂ ਦੇਖੋ ਹੁਣ ਪੈਕਿੰਗ ਕਰ ਰਹੇ ਹਾਂ।
ਮਹਾਰਾਜ ਦੀ ਕਿਰਪਾ ਦੇ ਨਾਲ ਆਪਣੇ ਕੋਲ ਦੋ ਆਰਡਰਸ ਹੈਗੇ ਸੀ ਪਹਿਲਾਂ ਹੀ, ਤੇਲ ਬਣਾਉਣ ਤੋਂ ਪਹਿਲਾਂ ਹੀ ਦੋ ਆਰਡਰ ਸੀਗੇ, ਇੱਕ ਕੈਨੇਡਾ ਤੋਂ ਅਤੇ ਇੱਕ ਅਮੈਰੀਕਾ ਤੋਂ। ਬਾਕੀ ਨਾਲ ਦੀ ਨਾਲ ਆਰਡਰਸ ਆ ਰਹੇ ਨੇ, ਲੀਟਰਸ ਵਿੱਚ ਹੀ ਆਰਡਰਸ ਆ ਰਹੇ ਨੇ ਆਪਾਂ ਨੂੰ। ਅਤੇ ਪ੍ਰਾਈਸਿੰਗ ਜਾਣਨ ਦੇ ਲਈ ਤੁਸੀਂ ਕਮੈਂਟ ਕਰ ਸਕਦੇ ਹੋ, ਕਮੈਂਟਸ ਵਿੱਚ ਜ਼ਰੂਰ ਤੁਸੀਂ ਪ੍ਰਾਈਸ ਜਾਣਨਾ ਆ, ਜਾਂ ਫਿਰ ਤੁਸੀਂ ਕੰਟੈਕਟ ਨੰਬਰ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸਾਡਾ, ਹੈ ਨਾ, ਜੇ ਤੁਸੀਂ ਇਹ ਤੇਲ ਪਰਚੇਜ਼ ਕਰਨਾ ਆ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਜ਼ਰੂਰ ਕਰ ਦਿਓ, ਅਤੇ ਜੇ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਵੀਡੀਓ ਨੂੰ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਠੀਕ ਹੈ ਜੀ, ਕੋਸ਼ਿਸ਼ ਕਰਾਂਗੇ ਜੇ ਤੁਹਾਨੂੰ ਵਲੌਗ ਵੀ ਦੇ ਸਕੀਏ ਅੱਗੇ, ਹੈ ਨਾ, ਆਪਾਂ ਕੋਰੀਅਰ ਵਗੈਰਾ ਦੇ, ਪੈਕਿੰਗ ਵਗੈਰਾ ਦੇ ਹੋਰ, ਹੈ ਨਾ, ਅਤੇ ਤਾਂ ਕਿ ਆਪਾਂ, ਕਿਉਂਕਿ ਆਪਾਂ ਇਹ ਤੇਲ ਦੀ ਪ੍ਰਮੋਸ਼ਨ ਬਹੁਤ ਵੱਡੇ ਲੈਵਲ 'ਤੇ ਕਰਨੀ ਆ ਹੁਣ। ਅਤੇ ਬਾਕੀ ਤੁਸੀਂ ਪਲੀਜ਼ ਸਹਿਯੋਗ ਦਿਓ ਸਾਡਾ ਵੱਧ ਤੋਂ ਵੱਧ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।